ਜੇ ਉਹ ਪ੍ਰਸ਼ਾਸਨ ਆਨਾ ਕਰਨੀ ਕਰਦਾ ਤੇ ਆਪਣਾ ਨੁਕਸਾਨ ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ ਜਿਹੜੀ ਲੜਕੀ ਮਕਰਾ ਲਈ ਗਈ ਆ ਪੈਸੇ ਦੇ ਕੇ ਜਬ ਆਪੇ ਦਾ ਕੋਈ ਦਬਾਵ ਦਬਾ ਚਾਹੇ ਲੜਕੀ ਝੂਠੀ ਆ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇਗੇ ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਵੀ ਭਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਜੀ ਨਾ ਬਾਬਾ ਬਲਜਿੰਦਰ ਸਿੰਘ ਜੀ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਜਦ ਵੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295A ਲੋਨ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਨਾ ਮੱਥਾ ਨਹੀਂ ਲਾ ਸਕਦੇ ਸੱਚੇ ਆ ਖੜੇ ਆ ਉਨੇ ਲਈ ਪ੍ਰੈਸ਼ਰ ਜਿੰਨਾ ਚਿਰ ਦਿਮਾ ਲਾ ਉਹਨੇ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ। ਫਾਰਡ ਜਿਹੜਾ حاصل ਕੀਤਾ ਗਿਆ ਹੈ ਤੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਇਹ ਬਾਬਾ ਜਿਹੜਿਆ ਭੋਰਿਆਂ ਦੇ ਵਿੱਚੋਂ ਬ੍ਰह्म ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਤੇ ਰੇਪ ਹੋਣ ਲੱਗ ਜਾਣ ਇਸੇ ਗੱਲ ਦਾ ਹੀ ਤਾਂ ਰੋਣਾ ਹੈ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ। ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ। ਦੀ ਬੋਰੀ ਲੜਕੀ ਉਹ ਸਚਾਈ ਜਿਹੜੀ ਹੈਗੀ ਆ ਪੇਸ਼ ਕਰ ਰਹੀ ਆ ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋ ਵੀ ਜਿਹੜੀ ਲੜਕੀ ਮਕਰਾਲ ਲਈ ਗਈ ਆ ਪੈਸੇ ਦੇ ਕੇ ਜਬ ਆਬੇ ਦਾ ਕੋਈ ਦਬਾव ਦਬਾ ਚਾਹੇ ਲੜਕੀ ਝੂਠੀ ਆ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇਗੇ ਜੇ ਆਪਾਂ ਕਾਨਫਰੰਸ ਨਾ ਕਰਦੇ ਹੋ ਸਕਦਾ ਉਹ ਪੇਸ਼ ਕਰ ਸ਼ੁਕ ਹੋ ਜਾਂਦੀ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤੋਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਭਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨੂੰ ਹੀ ਘੜੀ ਸੀ ਫਿਰਗੇ ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ ਮਾਮਲੇ 'ਚ ਅਪਡੇਸ਼ਨ ਕੀ ਹੈ ਵੀ ਹੋਰ ਐਫ ਆਈ ਆਰ ਵੀ ਦਰਜ ਹੋਈ ਹੈ ਬਾਬੇ ਤੇ ਨਹੀਂ ਨਹੀਂ ਹੁਣ ਜਿਹੜਾ ਆਪਾਂ ਪਰਸੋ ਜਾਂ ਚੌਥੇ ਕੱਠ ਰੱਖਾਂਗੇ ਨਾ ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰ ਲੈਣਾ ਜਿਹੜਾ ਕੱਠ ਪਹਿਲਾਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295ਏ ਲਾਉਣ ਤੁਹਾਡੇ ਉੱਤੇ ਵੀ ਕੁਛ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣ ਦੇਣ ਅਮਰਤਪਾਲ ਸਿੰਘ ਮਹਿਰੋਂ ਕਰ ਰਿਹਾ ਹੋਵੇ ਅੱਧਾ ਵੀ ਸੋਨੇ ਦਾ ਲੱਗ ਰਿਹਾ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਨਾਲ ਮਤਥਣੀ ਲਾ ਸਕਦੇ ਸੱਚੇ ਆ ਖੜੇ ਆ ਪ੍ਰਸ਼ਾਸਨ ਸਾਹਮਣੇ ਆ ਜੇ ਤੁਸੀਂ ਡੀਐਸਪੀ ਸਰਬੰਤ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ ਉਹ ਲੜਕੀ ਕਹਿ ਰਹੀ ਆ ਪ੍ਰੈਸ਼ਰ ਆ ਤੁਹਾਡੇ ਤੇ ਵੀ ਕਹੀ ਡੀਐਸਪੀ ਤੋਂ ਵੀ ਕਹੀ ਮੇਰੀ ਸੁਣਵਾਈ ਨਹੀਂ ਹੋਈ ਉਹ ਲੜਕੀ ਦੇ ਪਿਆਰ ਆਏ ਹੋਏ ਆ ਸੱਚੀਆਂ ਗੱਲਾਂ ਨੇ ਨਾ ਭਾਈ ਦੇਖੋ ਬਾਪਰ ਗਈ ਤੁਸੀਂ ਘਰੇ ਜਾ ਕੇ ਪੁੱਛਣਗੇ ਕਿਥੋਂ ਆਏ ਤੁਸੀਂ ਸੱਚੀ ਦੱਸੋਗੇ ਇੱਥੋਂ ਆਏ ਆ ਕਿਉਂਕਿ ਵੀ ਪਏ ਆ ਪ੍ਰੂਫ ਪਏ ਆ ਸਾਡੇ ਕੋਲੇ ਵੀ ਪ੍ਰੂਫ ਆ ਸਾਰੇ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਜਵਾਬ ਦੇ ਦੇਵੇ SSP DSPI ਜਾਂ SHO ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ ਨਹੀਂ ਨਹੀਂ ਪ੍ਰੈਸ਼ਰ ਜਿੰਨਾ ਚਿਰ ਦਿਮਾਗ ਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਜੇ ਕਰੇ گے ਆਵੇ ਨਾ ਹਾਲੋ ਜਾਵੇ ਕਿਉਂ ਸੁਣਵਾਈ ਨਹੀਂ ਕਰ ਰਿਹਾ ਹੁਣ ਹੋਰੀ ਸੁਣਵਾਈ ਤੋਂ ਲੱਗਦਾ ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਥੂਮਤ ਦੇ ਥੱਲੇ ਆ ਜੇ ਨਾ ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮੈਨੇ ਨਹੀਂ ਰੱਖਦਾ ਹੁਣ ਤਾਂ ਸੁਣਵਾਈ ਹੋਗੀ ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਤਰਜ ਹੋ ਕੇ ਹੁਣ ਤਾਂ ਮੱਥਾ ਖਾਲਸੀ ਨਾ ਲੱਗ ਗਿਆ ਸਾਧਾਂ ਦਾ ਪਰ ਜੇ ਦੁਨੀਆਵੀ ਅਦਾਲਤਾਂ ਇਦਾਂ ਕਰਨ ਗਈਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡ ਤੋਂ ਉਹ ਹੀ ਇਸ ਤਰ੍ਹਾਂ ਨਾ ਕਰਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ ਬੱਚਿਆਂ ਦੇ ਰੇਪ ਦੀ ਗੱਲ ਕੀਤੀ ਕਿ ਤੁਹਾਡੀ ਹੋਸ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪੇਜ ਤੇ ਕਿ ਛੋਟੀ ਜੀ ਬੱਚੀ ਨਾਲ ਛੋਟੀ ਜੀ ਬੱਚੇ ਨੂੰ ਹੋਰ ਛੇੜਖਾਨੀ ਕਰ ਰਿਆ ਸੀ ਜੇ ਉਹ ਪ੍ਰਸ਼ਾਸਨ ਅਨਾਂ ਕਰਨੀ ਕਰਦਾ ਤੇ ਆਪਣਾ ਨੁਕਸਾਨ ਆ ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ ਹੂੰ ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪ ਆ ਉਹਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ। ਹੂੰ। ਠੀਕ ਆ ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ ਇਸ ਦੇਸ਼ ਦੇ ਮਹਾਰਾਜੇ ਆ ਇੱਥੋਂ ਦੇ ਸਾਡੇ ਵੱਡੇ-ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ। ਅੱਛਾ। ਤੇ ਫਿਰ ਆਪ ਇਹਨਾਂ ਥੱਲੇ ਨਹੀਂ ਲੱਗ ਸਕਦੇ। ਬਾਬਾ ਜੀ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ। ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ। ਸਹੀ। ਇਹ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ ਸਾਹਮਣੇ ਦੇਣੇ ਹੁੰਦੇ ਤੇ ਸਮਾਂ ਜਵਾਬ ਦੇ ਹੀ ਜਾਂਦਾ ਨਾ ਭਾਈ। ਹੂੰ। ਤੇ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ। ਉੱਥੇ ਹੀ ਕਾਲ ਤੱਕ ਤੋਂ ਕੋਈ ਹੁਕਮ ਆਇਆ ਨਹੀਂ ਕੋਈ ਤੁਹਾਡੀ ਗੱਲਬਾਤ ਹੋਈ ਹੋਵੇ ਨਹੀਂ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ ਮਿਲਣਾ ਹੋਵੇ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਕੋਈ ਰੋਸ ਇੱਕ ਕੀ ਵੱਡੀਆਂ ਸਰਮੌਰ ਸੰਸਥਾਵਾਂ ਨੇ ਸਾਹਸ ਨਹੀਂ ਦਿੰਦਾ ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਹੈ ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਰਮੌਰ ਸੰਸਥਾ ਦਾ ਨਹੀਂ ਆਇਆ ਨਹੀਂ ਹੈਗਾ ਪਰ ਸਿੰਘ ਆ ਗਏ ਆ ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਆਦਾ ਜ਼ਿਕਰ ਕੀਤਾ ਵਾ ਉਹ ਹਾਜ਼ਰ ਨਹੀਂ ਸਮਝ ਲਓ ਸਾਲੋਂ ਦਾ ਰਸਤਾ ਸੀ ਕਿ ਅਮਰਪਾਲ ਮੈਰੋ ਕੱਲਾ ਪੈ ਗਿਆ ਅੱਜ ਕੌਮ ਨਾਲ ਖੜੀ ਹੈ ਤੁਹਾਡੇ ਲੱਗਦਾ ਸੀ ਤੁਹਾਨੂੰ ਜਿਤਨਾ ਪ੍ਰੈਸ ਕਾਨਫਰੰਸ ਕੀਤੀ ਆ ਉਸ ਤੋਂ ਪਹਿਲਾਂ ਤਾਂ ਲੱਗਦਾ ਸੀ ਕਿ ਅਮਰਪਾਲ ਸਿੰਘ ਸ਼ਾਇਦ ਮੈਰੋ ਕੱਲਾ ਪੈ ਗਿਆ ਜਿਹਦੇ ਨਾ ਮਹਾਰਾਜ ਤਰਦੇ ਹੋਣ ਕੱਲਾ ਨਹੀਂ ਹੋ ਸਕਦਾ ਅਸਲ ਦੇ ਵਿੱਚ ਉੱਥੇ ਮੇਹਣਾ ਕੌਮ ਨੂੰ ਉਹ ਹੀ ਨਹੀਂ ਸੀ ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ-ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਕੱਲਾ ਲੜਾਂ ਇਹਨਾਂ ਨੂੰ ਤੋੜਨਾ ਬਾਈ ਜੀ ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੇ ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਮਤਲਬ ਇਹ ਵੀ ਲੋਕਾਂ ਨੇ ਫਰੋਡ ਕਰਨਾ ਸ਼ੁਰੂ ਕਰਤਾ ਤਾਂ ਤੁਹਾਡੇ ਨੂੰ ਫਰੋਡਨ ਦੀ ਗੱਲ ਨਹੀਂ ਹੈ ਇੱਥੇ ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ इमोशनल ਨੇ ਜੇ ਤੁਸੀਂ ਰੋ ਕੇ ਵੀਡੀਓ ਪਾ ਦੋ ਵੀ ਸਾਡੀ ਮੱਝ ਘਾ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਸਮਝ ਗਏ ਨਾ ਤੁਸੀਂ ਹੁਣ ਉੱਥੇ 49 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ ਸਿੱਖਾਂ ਦਾ ਹੋ ਗਿਆ ਹੁਣ ਮੇਰੇ ਰੋਣ ਕਰਕੇ ਪੰਥ ਜਾਂ ਸੰਗਤ इमोशनल ਹੋ ਗਈ ਤੇ ਮੇਰਾ ਸਾਥ ਦੇਣ ਆ ਗਏ ਮੈਨੂੰ ਖੁਸ਼ੀ ਆ ਮੈਂ ਪੈਸੇ ਦੀ ਕਰ ਮੰਗ ਨਹੀਂ ਕਰ ਸਕਦਾ ਅਸਲ ਸਚਾਈ ਇਹ ਆ ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋਜੂ ਪਰ ਮਹਾਰਾਜ ਇੱਥੇ ਆ ਨਿਸ਼ਾਨ ਸਹਿ ਮੱਥੇ ਲੱਗਦੇ ਨੇ ਠੀਕ ਆ ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ ਮੈਂ ਪੈਸੇ ਇਕੱਠੇ ਕਿਉਂ ਕਰੂੰਗਾ ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ ਮੇਰਾ ਬੈਂਕ ਅਕਾਊਂਟ ਨਹੀਂ ਹੈਗਾ 6 ਮਹੀਨੇ ਪਹਿਲਾਂ ਤੋਂ ਲੈ ਕੇ ਮੈਂ ਕਿਸੇ ਨਾ ਕੋਈ ਲੈਣ ਦੇਣ ਨਹੀਂ ਕੀਤਾ। ਸੌਦੇ ਸਾਧੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ। ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਲਿਆ। ਪੰਜਾਬ ਦੇ ਵਿੱਚ ਇਹੋ ਜਿਹੀ ਕਹਾਣੀਆਂ ਹਰਕਤਾਂ ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ ਆ ਪਵਿੱਤਰ ਨਗਰੀ ਗੁਰਸਾਂ ਦੇ ਰਸਤੇ ਹੀ ਧਰਤੀ ਜਿਹੜੇ ਸੌਦਾ ਸਾਧ ਨੂੰ ਕੋਸਤੇ ਹੁੰਦੇ ਸੀ ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ। ਇਸੇ ਗੱਲ ਦਾ ਹੀ ਤਾਂ ਰੋਣਾ ਬਾਈ ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਅਚਣ ਗਿਣੇ ਗਏ ਆ। ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬਿਆਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ। ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ ਕੀਤਾ ਬਿਲਕੁਲ। ਪਰ ਜਿਹੜੀਆਂ ਜਿਹੜਿਆ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਤੇ ਰੇਪ ਹੋਣ ਲੱਗ ਜਾਣ। ਇਸੇ ਗੱਲ ਦਾ ਹੀ ਤਾਂ ਰੋਣਾ। ਸਮਝ ਕੇ ਨਾ ਤੁਸੀਂ ਇਸੇ ਗੱਲ ਦਾ ਰੋਣਾ ਵੀ ਅਸੀਂ ਹੈ ਕਿ ਆ ਕਰ ਕੀ ਰਹੇ ਆ ਅਗਲੀ ਰਣਨੀਤੀ ਤੁਸੀਂ ਦਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕਾ ਲਾਲ ਵਿੱਚ ਜਿਹੜਾ ਕਿਹੜਾ ਦਿਨ ਰੱਖੋਗੇ ਕੀ ਰਣਨੀਤੀ ਹੋਵੇ ਰਣਨੀਤੀ ਕੁਝ ਨਹੀਂ ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਕੱਲਾ ਨਹੀਂ ਹਾਂ ਤੁਸੀਂ ਸਾਰੇ ਮੇਰੇ ਨਾਲ ਆ ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਰੈ ਸਪਾਈ ਹੋਈ ਆ ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇ ਦੇ ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਰਮਾਰਥਕ ਇਕੱਠੇ ਨਹੀਂ ਕਰਨੇ ਵੀ ਅਮਰਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਉ ਉਹ ਨਹੀਂ ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਥੋੜੀ ਮਦਦ ਕਰਨ ਇਹ ਚੀਜ਼ਾਂ ਉੱਥੋਂ ਐਲਾਨ ਕਰਨ ਲਗਾ ਆਪਾਂ ਕੋਈ ਸਿੱਧਾ ਵਿਰੋਧ ਨਹੀਂ ਕਰਨਾ ਕਟੜਤਾ ਨਹੀਂ ਫਲਾਉਣੀ ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦਿਖਾਵੇ ਜਦੋਂ ਪੰਥ ਦੀ ਕੋਈ ਗੱਲ ਕਰਦਾ ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਕਿਸ ਕਿਸ ਨਾਲ ਕੀ ਕੀ ਹੋਇਆ ਮੰਚ ਤੇ ਕਈ ਵਾਰੀ ਆਇਆ ਨਹੀਂ ਆਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ ਬਾਬੇ ਦੇ ਖਿਲਾਫ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁੱਲ ਆ ਕੁਝ ਵੀ ਕਰ ਸਕਦੇ ਨੇ ਕੀ ਕਪਾਵਰ ਉਹਨਾਂ ਕੋਲ ਪਾਵਰਫੁੱਲ ਪੈਸਾ ਉਹਨਾਂ ਕੋਲੇ ਲੀਡਰ ਹੀ ਆ ਉਹਨਾਂ ਕੋਲੇ ਲੀਡਰ ਉਹਨਾਂ ਦੇ ਹੱਥਾਂ 'ਚ ਨੇ ਹੋਰ ਕੁਝ ਨਹੀਂ